ਸਮਾਜਿਕ ਨਿਆਂ ਅਤੇ ਅਧਿਕਾਰਤਾ ਮੰਤਰਾਲਾ, ਭਾਰਤ ਸਰਕਾਰ, ਦਿਵਿਆਂਗ ਸਸ਼ਕਤੀਕਰਨ ਤੇ ਸਮਾਜਿਕ ਨਿਆਂ ਅਧਿਕਾਰ ਵਿਭਾਗ ਵੱਲੋਂ ਅਡਿਪ ਯੋਜਨਾ ਅਧੀਨ ਦਿਵਿਆਂਗ ਜਨਾਂ ਨੂੰ ਉਪਕਰਨ ਦੇਣ ਲਈ ਇੱਕ ਵਿਸ਼ੇਸ਼ ਜਾਂਚ ਕੈਂਪ ਸਥਾਨਕ ਗੀਤਾ ਭਵਨ ਮੰਦਰ, ਮਾਡਲ ਟਾਊਨ, ਫਗਵਾੜਾ ਵਿਖੇ ਲਗਾਇਆ ਗਿਆ। ਜ਼ਿਕਰਯੋਗ ਹੈ ਕਿ ਇਹ 3 ਦਿਨਾਂ ਕੈਂਪ 9 ਸਤੰਬਰ ਤੋਂ 11 ਸਤੰਬਰ ਤੱਕ ਲਗਾਇਆ ਗਿਆ, ਜਿਸ ਦੇ ਆਖਰੀ ਦਿਨ ਫਗਵਾੜਾ ਵਿਖੇ ਲਗਾਏ ਗਏ ਕੈਂਪ ਵਿੱਚ ਮੁੱਖ ਮਹਿਮਾਨ ਵਜੋਂ ਸੀਡੀਪੀਓ ਫਗਵਾੜਾ ਰਾਜਵਿੰਦਰਜੀਤ ਕੌਰ ਨੇ ਸ਼ਿਰਕਤ ਕੀਤੀ। ਆਪਣੇ ਸੰਬੋਧਨ ਵਿੱਚ ਉਨ੍ਹਾਂ ਕਿਹਾ ਕਿ ਜਾਂਚ ਕੈਂਪ ਦੌਰਾਨ ਜਿੱਥੇ ਵੱਡੀ ਗਿਣਤੀ ਵਿੱਚ ਅੰਗਹੀਣਾਂ ਨੇ ਵੱਖ-ਵੱਖ ਤਰ੍ਹਾਂ ਦੇ ਉਪਕਰਨ ਦੇਣ ਲਈ ਫਾਰਮ ਭਰੇ ਹਨ, ਉੱਥੇ ਹੀ ਉਨ੍ਹਾਂ ਨੂੰ ਬੈਟਰੀ ਵਾਲੀਆਂ ਸਾਈਕਲਾਂ, ਟਰਾਈਸਾਈਕਲਾਂ, ਕੰਨਾਂ ਤੋਂ ਸੁਣਨ ਵਾਲੀਆਂ ਮਸ਼ੀਨਾਂ ਤੋਂ ਇਲਾਵਾ ਹੋਰ ਉਪਕਰਨ ਦੇਣ ਲਈ ਫਾਰਮ ਭਰੇ ਗਏ ਹਨ, ਜਿਨ੍ਹਾਂ ਨੂੰ 17 ਤੇ 18 ਸਤੰਬਰ ਨੂੰ ਇਹ ਉਪਕਰਨ ਦਿੱਤੇ ਜਾਣਗੇ। ਉਨ੍ਹਾਂ ਸਮੂਹ ਇਲਾਕੇ ਦੇ ਜ਼ਰੂਰਤਮੰਦ ਅੰਗਹੀਣਾਂ ਨੂੰ ਇਸ ਕੈਂਪ ਦਾ ਲਾਭ ਉਠਾਉਣ ਦੀ ਅਪੀਲ ਕੀਤੀ।
ਮੈਂ ਸੀਡੀਪੀਓ ਰਾਜਵਿੰਦਰਜੀਤ ਕੌਰ, ਫਗਵਾੜੇ ਤੋਂ। ਇਹ ਜੋ ਅੱਜ ਕੈਂਪ ਲਗਾਇਆ ਗਿਆ ਹੈ ਅਲਿਮਕੋ ਕੰਪਨੀ ਵੱਲੋਂ, ਜੋ ਅਪਾਹਿਜ ਹੈਗੇ ਆ, ਅੰਗਹੀਣ ਹੈ, ਉਹਨਾਂ ਦੇ ਅੰਗਾਂ ਦੇ ਨਾਪ ਲੈਣ ਲਈ ਲਗਾਇਆ ਗਿਆ ਆ। ਉਹਨਾਂ ਦੀ ਇੱਥੇ ਰਜਿਸਟ੍ਰੇਸ਼ਨ ਹੋ ਰਹੀ ਹੈ ਤੇ ਅਸੀਂ ਆਪਣੇ ਏਰੀਏ ਚੋਂ, ਫਗਵਾੜੇ ਦੇ ਵਿੱਚੋਂ ਸਾਰੇ ਮੈਸੇਜ ਕਰਕੇ ਬੁਲਾ ਲਿਆ ਹੋਇਆ ਹੈ ਤੇ ਸੋ ਕੰਮ ਚੱਲ ਰਿਹਾ ਹੈ।
ਤੇ ਮੈਡਮ, ਇਹ ਕਿੱਥੇ ਕੈਂਪ ਲਗਾਇਆ ਗਿਆ?
ਗੀਤਾ ਭਵਨ, ਫਗਵਾੜੇ, ਮਾਡਲ ਟਾਊਨ ਦੇ ਵਿੱਚ ਇਹ ਹੈਗਾ ਹੈ ਜੀ।
ਉਧਰ ਹੋਰਨਾਂ ਆਗੂਆਂ ਨੇ ਕਿਹਾ ਕਿ ਇਹ ਸਾਰਾ ਕੈਂਪ ਭਾਰਤ ਸਰਕਾਰ ਦੇ ਆਦੇਸ਼ਾਂ ਤੇ ਹੀ ਲਗਾਇਆ ਗਿਆ ਹੈ, ਤਾਂ ਜੋ ਅੰਗਹੀਣਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਉਨ੍ਹਾਂ ਅੰਗਹੀਣ ਵਿਅਕਤੀਆਂ ਨੂੰ ਇਸ ਕੈਂਪ ਦਾ ਲਾਭ ਉਠਾਉਣ ਦੀ ਵੀ ਅਪੀਲ ਕੀਤੀ।
मेरा नाम अनिल कुमार है, जो अलिमको से मैं आया हूँ, मोहाली से। ये हमारी टीम पूरी 3 दिन डिस्ट्रिक्ट हमारे कपूरथला में 3 दिन से कैंप चल रहा है, 9 और 10 और 11। आज लास्ट कैंप है हमारा, जो कि गीता भवन में लगा हुआ है। तो ये हमारा मिनिस्ट्री ऑफ सोशल जस्टिस से है, एडिप स्कीम और आरबीआई। जिसे आरबीआई का मतलब ये होता है कि जो सीनियर सिटीजन 60 साल से ऊपर होते हैं, उनके लिए मेडिकल की ज़रूरत नहीं पड़ती है। एडिप स्कीम जो गवर्नमेंट की है, उसमें मेडिकल की ज़रूरत पड़ती है। हम इसलिए हमारी मेडिकल टीम आती है ताकि इनको, दिव्यांगजनों को जो जो नीड है इनको, किसी ट्राईसाइकिल है, व्हील चेयर है या कान की मशीन है, वॉकर है, जैसे स्मार्ट कैन हो गया, विजुअल इम्पेयरमेंट के लिए जैसे स्मार्टफोन भी आता है, स्मार्ट कैन भी आता है, तो बहुत सारे ऐसे डिसेबल पर्सन के लिए हमारे पास इक्विपमेंट है, क्योंकि हम इनके नीड के हिसाब से हम देते हैं।